ਅੱਜ ਮੇਰੇ ਵੀ ਕਣਕ ਵੱਢਣੀ ਸ਼ੁਰੂ ਹੋ ਚੁੱਕੀ ਹੈ ਤੇ ਮੈਂ ਭਈਆਂ ਵਾਸਤੇ ਚਾਹ ਲਿਆਇਆ ਤੇ ਉੱਪਰ ਬੱਦਲ ਹਾਲੇ ਵੀ ਬਹੁਤ ਆ। ਹੁਣ ਕੀ ਕਰੀਏ ਕੀ ਨਾ ਕਰੀਏ, ਹਵਾ ਚੱਲ ਰਹੀ, ਬੱਦਲ ਇੱਧਰ ਨੂੰ ਚੜ੍ਹ ਕੇ ਆ ਚੁੱਕੇ ਆ। ਕਿਆ ਕਰਾਂ ਕਿਆ ਨਾ ਕਰਾਂ। ਕੱਲ ਵੀ ਮੈਂ ਦਿਨ ਤੇ ਕੱਢਤਾ, ਦੇਖਦਾ ਰਿਹਾ ਮੀਂਹ ਨੂੰ ਵੀ ਆਊਗਾ, ਫਿਰ ਮੈਂ ਕਿਹਾ ਲੱਗ ਜਾਓ ਯਾਰ, ਦੇਖੀ ਜਾਓ। ਉਹ ਬੱਲੇ ਹੈਂ, ਜੇ ਮੈਂ ਕਿਆ ਦੇਖ ਰਹਾ ਹੂੰ। ਅੱਜ ਸਾਜਰੀ ਅੱਖ ਖੁੱਲ ਗਈ ਤੇਰੀ, ਕਮਾਲ ਕਰਤੀ ਅੱਜ ਤਾਂ ਯਾਰ। ਨਹੀਂ ਤਾਂ ਤੂੰ ਡਿਊਟੀ 'ਤੇ ਨੌ ਵਜੇ ਦਸ ਵਜੇ ਆਉਂਦਾ, ਤਾਂ ਸਾਜਰੀ ਪਹੁੰਚ ਗਿਆ ਹੈ। ਵਾਹ ਯਾਰ ਬਾਈ, ਕਮਾਲ ਕਰਤੀ ਗੁੱਜਰ, ਦਿਲ ਜੀਤ ਲਿਆ ਆਪਨੇ ਤੋਂ। ਲੈ ਚਾਹ ਪੀ ਫਿਰ, ਆਉਂਗੇ ਚਾਹ ਨੂੰ। ਆ ਜਾ ਚਾय ਪੀ ਲਾ ਬਾਈ। ਗਲਾਸ ਹੈ, ਗਲਾਸ ਗਿਆ ਲੈਣੇ, ਗਲਾਸ ਬਲੂਆ ਲੈਣੇ ਗਿਆ। ਗੁੱਜਰ ਭਾਈ ਬੇਲੇ ਵੀ ਪੱਟ ਕੇ ਲਾਈਏ ਫਿਰ ਆਪਾਂ, ਨਹੀਂ ਤਾਂ ਫਿਰ ਗਾਹਾਂ ਵਧਣਾ ਇੱਥੇ ਤੇ ਫਿਰ ਇਹ- ਇੱਥੇ ਮੋਟਰ ਪਰ ਆਏਗਾ। ਆ ਜਾਓ ਆ ਜਾਓ ਆ ਜਾਓ, ਸਾਰਾ ਕੈਮਰੇ ਮੇ ਆ ਗਿਆ ਅੱਜ। ਕੌਣ ਕੌਣ ਲਗਾ ਹੁਆ ਹੈ। ਇੱਧਰ ਨੂੰ ਬੱਦਲ ਬਹੁਤ ਜ਼ਿਆਦਾ ਹੋ ਗਿਆ, ਆ ਬਹੁਤ ਜ਼ਿਆਦਾ ਬੱਦਲ ਹੋ ਗਿਆ, ਚਾਰੇ ਚਾਰੇ ਸਾਰੇ ਪਾਸੇ ਹੀ ਹੋ ਗਿਆ ਹੁਣ। ਤੇ ਫਿਰ ਮੈਂ ਲੰਬੜਦਾਰ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਵੀ ਖੜ ਜਾਓ ਹਾਲੇ ਯਾਰ, ਖਾਣਾ ਵਾਨਾ ਖਾ ਲਓ, ਦੇਖ ਲਓ ਅਭੀ।
ये फेल हो जाता है।
ਹਮ ਕਿਆ ਕरें ਯਾਰ, ਅੱਜ ਆ ਓਏ ਇਹਦੇ ਦੋ ਹਜ਼ਾਰ ਦਵਾਈ ਆ ਇਹ, ਉਹ ਪੀਣਾ ਪੀਣਾ ਮਤ, ਇਹ ਬ- ਉਹ ਹੈ ਕਲੋਰ ਹੈ ਨੀ ਜੋ ਪਾਉਂਦੇ ਆ ਕਿ ਵਿੱਚ ਕਿਸੇ ਨੇ ਵਿੱਚ ਸਿੱਟਤੀ ਤੀ, ਉਹ ਕਿਸੇ ਨੇ ਚੱਕ ਕੇ ਵਿੱਚ ਮਾਰੀ ਇੱਥੇ, ਉਹ ਕਲੋਰ ਇਹਦੇ ਚ ਪਾਈ ਹੋਈ ਤੀ ਦਵਾਈ ਇਹ, ਉਹ ਜਿਹੜੀ ਹੁੰਦੀ ਨੀ ਸੁੰਡੀ ਤੇ ਹੁੰਦੀ ਕਲੋਰ, ਉਹ ਤੇ ਇਹਦੇ ਵਿੱਚ ਇਹ ਮੈਂ ਲੱਭਦਾ ਰਿਹਾ, ਸਾਲੀ ਲੱਭੀ ਨਹੀਂ, ਪਤਾ ਨਹੀਂ ਮੈਂ।
बीच में था जी।
ਠੀਕ ਹੈ ਗੁੱਜਰ ਭਾਈ, ਤੈਂ ਵੀ ਕੱਪੜੇ ਖੋਲਤੇ
ਨਹੀਂ ਨਹੀਂ, ਮੇਰੇ ਤਾਂ ਭੰਬੂ ਕੁੱਤਾ ਚੜ ਗਿਆ ਤਾਂ ਯਾਰ, ਮੈਂ ਤੇਲ ਲਾਉਣ ਲੱਗਿਆ।
ਚੜ ਗਿਆ ਸਾਲਾ।
ਹੋਰ ਡਾਊਨ ਆਏ ਗਿਆ, ਕਹਿੰਦਾ ਪਾ ਦੋ ਯਾਰ ਮੈਨੂੰ ਵੀ ਥੋੜਾ।
ਭਿੰਡੀ ਭਿੰਡੀ ਦੀ ਲਾਤੀ ਸੀ ਇੱਥੇ, ਹੁਣ ਇਹਨੂੰ ਪਾਣੀ ਲਾ ਦਾਂਗੇ। ਇੱਧਰ ਆਪਾਂ ਨੇ ਭਿੰਡੀ ਦੀ ਪਨੀਰੀ ਤਿਆਰ ਕਰ ਲਈ, ਤੁਸੀਂ ਦੇਖੀ ਹੁਣ ਪਿਛਲੀ ਵੀਡੀਓ ਦੇ ਵਿੱਚ। ਹੁਣ ਇੱਥੇ ਇੱਕ ਪੱਟ ਪੱਟ ਕੇ ਨਾ ਇੱਧਰ ਲਾ ਰਹੇ ਹਾਂ। ਲੈ ਇੱਥੇ ਰਹਿ ਗਏ ਹੁਣ ਬੂਟੇ ਤੇਰੇ ਇੱਕ, ਦੋ, ਤਿੰਨ। ਇਹਨੂੰ ਰੱਖ ਲੈਂਦੇ ਆ ਬਾਈ ਤਿੰਨਾਂ ਨੂੰ। ਉਹ ਪਤਾ ਕਿਉਂ, ਜੇ ਕੋਈ ਇਹਨਾਂ 'ਚ ਸੁੱਕੂਗਾ ਉੱਥੇ ਲਾ ਦਾਂਗੇ ਫਿਰ।
ਠੀਕ ਹੈ ਜੀ।
ਤੇ ਹੁਣ ਬੇਲ ਪਤਾ ਨਹੀਂ ਕਾਹਦੀ ਯਾਰ, ਆਹ ਲਾ ਦੇ ਹੁਣ ਉੱਧਰੋਂ ਸਿਰੇ ਸਿਰੇ ਥੋੜੀ ਥੋੜੀ ਦੂਰੀ ਪਰ ਬੇਲਾਂ ਇੱਥੇ।
ਇਹ ਬਿੱਦਾ ਉਹ ਲਾਈਆਂ ਹੋਈਆਂ ਨਾ, ਫਿਰ ਫਿਰ ਪਾਣੀ ਇਹਨਾਂ ਨੇ ਇਹਨਾਂ ਤੇ ਚੱਲ ਬਾਲਟੀ ਨਾਲ ਪਾਣੀ ਪਾ ਦੋਗੇ ਇੰਨੇ, ਜਦੋਂ ਨੂੰ ਕੋਈ ਚੀਜ਼ ਕਿਆਰੀ ਚ ਲਾਉਣੀ ਹੋਈ ਫਿਰ ਬੜੀ
ਹਾਂ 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 ਨਹੀਂ, ਇੱਕ, ਦੋ, ਤਿੰਨ, ਚਾਰ ਹੈਗੇ ਬੂਟੇ ਯਾਰ, ਐਂ ਤਾਂ ਦੇਖ ਕੇ ਲਾ ਦਿੰਦੇ ਫਿਰ ਇਹਨਾਂ ਨੂੰ ਬਾਅਦ ਚ। ਸ਼ਾਬਾਸ਼ ਸ਼ਾਬਾਸ਼ ਬਾਈ ਸ਼ਾਬਾਸ਼। ਮੈਂ ਵੀ ਇੱਧਰ ਬੇਲਾਂ ਪੱਟ ਪੱਟ ਕੇ ਲਾਤੀਆਂ ਇੱਥੇ, ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ ਤੱਕ ਲਾਈਨ ਲਾ ਦੇਣੀ ਬੇਲਾਂ ਦੀ। ਕੁਛ ਕੁ ਉੱਪਰ ਨੂੰ ਚੜਾ ਦਾਂ, ਕੁਛ ਕੁ ਇੱਧਰ ਨੂੰ ਆ ਜੂਗੀਆਂ ਆਪਣੀਆਂ। ਜੇ ਚੱਲ ਪਈਆਂ ਫਿਰ ਜਦੋਂ ਆਹ ਪਿਆਜ਼ ਪੱਟ ਹੋ ਜੂਗੇ ਫਿਰ ਇੱਥੇ ਦੇਖਾਂਗੇ। ਇੱਧਰ ਵੈਸੇ ਲੱਗੇ ਆਪਣੀਆਂ ਬੇਲਾਂ। ਹਾਂ, ਇਹ ਪਤਾ ਨਹੀਂ ਕੱਦੂ ਦੀ ਆ ਘੀਆ ਦੀ, ਘੀਆ ਦੀ ਦੋਨੇ ਇਹ ਕੱਦੂ ਘੀਆ ਦੀ। ਅਸੀਂ ਨਾ ਬਹੁਤ ਤਰ੍ਹਾਂ ਦੇ ਵਿਟਾਮਿਨ ਪਾਤੇ, ਸੇਫਟੀ ਕਰਤੀ ਆਲੇ ਦੁਆਲੇ ਤੇ ਬਈ ਕੋਈ ਕੁੱਤਾ ਨਾ ਬੈਠੇ, ਪੈਰ ਨਾ ਦੱਬ ਹੋਵੇ। ਜਿੱਦਾਂ ਹੁਣ ਅਸੀਂ ਲੰਘਦੇ ਕਈ ਵਾਰ ਪੈਰ ਨਾ ਦੱਬ ਹੋ ਜਾਵੇ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਹੋ ਜਾਂਦੀ ਆ। ਗੁੱਜਰ ਬਾਈ ਦੀ ਸਕੀਮਾਂ ਕਾਮਯਾਬ ਹੋ ਰਹੀਆਂ। ਮਾਲ ਬੱਤਾ ਬਹੁਤ ਪਾਤਾ ਅਸੀਂ, ਆਰਗੈਨਿਕ ਰੇਹ ਪਾਤਾ, ਸਰੋਂ ਪਾਤੀ, ਥੋੜ੍ਹਾ ਰੇਹ ਪਾਤਾ, ਚਾਰ ਆਈਟਮਾਂ ਪਾਈਆਂ ਇਹਦੇ ਵਿੱਚ, ਚਾਰ ਚਾਰ ਆਈਟਮਾਂ। ਗੁੱਜਰ ਬਾਈ ਦਾ ਕਹਿੰਦਾ ਲੱਗਦਾ ਮੈਨੂੰ ਕੱਲ੍ਹ ਨੂੰ ਸਬਜ਼ੀ ਖਾਊਂਗਾ
ਹੋਰ ਰਾਤ ਰਾਤ ਤਿਆਰ ਆ।
ਮੈਂ ਰਾਤ ਹੀ ਰਾਤ ਯਾਰ। ਲੈ ਇੱਧਰ ਭਿੰਡੀ ਗੜਤੀ ਆਪਾਂ ਨੇ, ਇੱਧਰ ਸਾਰੀਆਂ ਬੇਲਾਂ। ਹਾਂ, ਸਭ ਜਗ ਚੱਲਣ ਹਾਰ ਰਾਜਾ, ਸਾਰੀਆਂ ਬੇਲਾਂ ਹੀ ਬੇਲਾਂ ਕਰਦੇ ਆਪਾਂ ਨੇ। ਮੌਸਮ ਬਹੁਤ ਸੋਹਣਾ ਕੰਮ ਵਾਲਾ ਹੋਇਆ ਪਿਆ ਨਾ, ਪਰ ਇੱਦਾਂ ਠੰਡਾ ਜਿਹਾ ਰੱਖ, ਪਰ ਮੀਂਹ ਨਾ ਪਾਈ, ਇੰਨੀ ਕੁ ਰਿਕੁਐਸਟ ਆ ਤੇਰੇ ਅੱਗੇ। ਇੱਧਰ ਆਪਣਾ ਇਹਨੂੰ ਫਲ ਬਹੁਤ ਆਇਆ ਇਸ ਵਾਰੀ, ਨਿੰਬੂ ਨਿੰਬੂ ਹੋ ਜੂਗਾ ਇਸ ਵਾਰੀ। ਹੁਣ ਨਾ ਇੱਥੋਂ ਤੋਂ ਆਪਣਾ ਘਰ ਦੇਖਣ ਲੱਗ ਗਿਆ। ਇੱਦਾਂ ਹੁਣ ਸਾਹਮਣੇ ਮੈਂ ਦਿਖਾਵਾਂ ਤੁਹਾਨੂੰ, ਆਹ ਦੇਖੋ ਇੱਥੇ ਇੱਥੇ ਸਪੈਦੇ ਤੇ ਲੁਕਦਾ ਤਾਂ ਸਾਰਾ ਕਵਰ, ਘਰ ਕਵਰ ਹੋਇਆ ਹੋਇਆ ਤਾਂ ਹੁਣ ਐਨ ਇੱਥੇ ਉੱਪਰ ਜਾਂਦੇ ਪਰ ਉਹ ਮੁੰਟੀ ਜੀ ਬਣ ਜਾਣੀ ਉੱਪਰ, ਆਹ ਛਾਤਰੀ ਜੀ, ਫਿਰ ਜਚੂਗੀ ਐਨ ਪੂਰੀ। ਵਧੀਆ ਲੱਗਦਾ ਦੇਖਣ ਨੂੰ ਇੱਥੇ। ਅੱਜ ਤਾਂ ਕੋਈ ਵੀ ਨਹੀਂ ਆਇਆ ਹੈਗਾ ਯਾਰ, ਹੈਂ ਮੈਨੂੰ ਲੱਗਦਾ ਛੁੱਟੀ ਮਾਰਨਗੇ ਸਾਰੇ। ਸਵਾ ਨੌ ਹੋ ਚੱਲੇ, ਛੁੱਟੀ ਹੈ। ਮੈਡਮ ਜੀ ਹੈਂ, ਕੋਈ ਵੀ ਨਹੀਂ ਦਿਖਦਾ ਹੈਗਾ, ਸੁੰਮਨਸਾਨ ਪਿਆ ਸਾਰਾ। ਕਿਆ ਚੱਕਰ ਹੋਇਆ ਅੱਜ? ਛੁੱਟੀ ਤੇ ਹੈ ਸਾਰੇ।
ਪੂਰੀ ਸ਼ਾਂਤੀ ਵੀ। ਮੈਂ ਤਾਂ ਕਿਹਾ ਸੋਚਿਆ ਤਾਂ ਮੋਟਰ ਪਰ ਤੇ ਜਦੋਂ ਆਇਆ, ਮੈਂ ਕਿਹਾ ਗਾਹ ਪਿਆ ਪਿਆ ਹੋਣਾ ਉੱਥੇ, ਫਿਰ ਲਾਈਟਾਂ ਕਾਹਨੂੰ ਇੰਨੀ ਬਾਲੀਆਂ? ਉਹ ਕਾਲੂ, ਕਾਲੂ ਵੀ ਨਹੀਂ ਆਇਆ ਹੈਗਾ। ਲਾਈਟਾਂ ਕਿਉਂ ਨਹੀਂ ਬਾਲ ਦਿੰਦੇ ਫਿਰ? ਸੇਵ ਦਾ ਐਨਰਜੀ, ਜਿੱਥੋਂ ਬੱਚਤ ਹੋਵੇ ਉੱਥੋਂ ਤੋਂ ਕਰੀਏ। ਇਹ ਕਿੱਥੋਂ? ਇੱਥੋਂ। ਹੂੰ, ਅੱਛਾ ਅੱਛਾ, ਇੱਧਰ ਦੂਜੀ ਤਰ੍ਹਾਂ ਹੈ, ਇੱਥੇ ਤੇ ਬਲ ਜਾਣੀ, ਉੱਧਰ ਤੇ ਬੰਦ ਹੋ ਜਾਣੀ। ਇਹ ਚੀਜ਼ ਹੈ ਭਾਈ, ਇਹ ਚੀਜ਼ ਹੈ। ਹੂੰ, ਤੂੰ ਉਹਨੂੰ ਭੌਂਕੇ ਨਹੀਂ ਹੈਗਾ, ਮੈਂ ਤੈਨੂੰ ਕਿਹਾ ਤਾਂ ਭੌਂਕੀ ਉਹਨੂੰ। ਨਾ ਬੋਰਡ ਤਾਂ ਲਾਤਾ ਇਹਦੇ ਉੱਪਰ ਵੀ, ਜਿਹੜੀ ਆਹ ਚੀਜ਼ ਇਹਦੇ ਵਿੱਚ ਹਰਾ ਹਰਾ ਜਿਹਾ ਭਰ ਗਿਆ, ਇਹ ਕਿੱਦਾਂ ਸਾਫ਼ ਹੋਊਗਾ ਇਹ? ਚਮਕਦੀ ਤਾਂ ਬਹੁਤ, ਜਿੱਦਾਂ ਹੁਣ ਆਹ ਸਾਫ਼ ਪਈ ਹੈ ਨਾ, ਬਹੁਤ ਸੋਹਣੀ ਚਮਕੀ ਹੈ। ਇੱਕ ਹੋਰ ਖੁਸ਼ਖਬਰੀ, ਮਹਿਕ ਆ ਗਿਆ, ਮਹਿਕ ਆ ਕੇ ਪੈ ਗਿਆ ਤੇ ਹੁਣ ਥੋੜ੍ਹੀ ਰੈਸਟ ਕਰੂਗਾ ਕਿ ਰਾਤ ਨੂੰ ਨੌ ਵਜੇ ਕੰਮ ਸ਼ੁਰੂ ਕਰਦਾ ਮਹਿਕ ਰਾਤ ਨੂੰ, ਤੇ ਸਵੇਰੇ ਛੇ ਸੱਤ ਵਜੇ ਛੁੱਟੀ ਕਰਦਾ ਫਿਰ ਉੱਥੋਂ। ਥੱਕ ਜਾਂਦਾ ਹੁਣ ਆ ਕੇ, ਫਿਰ ਪੈ ਗਿਆ, ਹੁਣ ਉੱਠੂਗਾ ਇੱਕ ਦੋ ਵਜੇ ਤੱਕ। ਤੇ ਦੇਖਾਂ ਕਿਹੜੇ ਕਿਹੜੇ ਬੰਦੇ ਆ ਜਾਓ ਯਾਰ, ਕੋਈ ਨਾ ਕੋਈ ਤਾਂ ਅੱਜ ਦਾ ਥੋੜ੍ਹਾ ਬਹੁਤਾ ਕੰਮ ਤਾਂ ਕੱਢੋ। ਅੱਛਾ, ਇਹਨਾਂ ਨੂੰ ਲਾ ਤਾ ਆਹ ਸਰਮੈਕਾ ਲਾ ਕੇ ਰੱਖਤਾ ਇਹਨਾਂ ਨੇ। ਟਾਈਲਾਂ ਹੀ ਟਾਈਲਾਂ ਪਈਆਂ ਚਾਰੇ ਪਾਸੇ। ਆਹ ਗੇਟ ਖੋਲ ਦਿੰਦੇ ਆ, ਇੱਧਰ ਨੂੰ ਆਉਣ ਜਾਣ ਹੋ ਜਾਊਗਾ ਹੁਣ। ਹਾਂ ਬਾਈ, ਆ ਜਾਓ ਭਾਈ ਜਾਨ, ਚਾय ਪੀ ਲਓ। माजरत, थोड़ा लेट हो गया। उर्दू में ऐसे ही बोलते हैं। ओ डॉन बाबा इधर है, ਆ ਗਿਆ ਤੇਰੇ ਕੋਲੋਂ ਆ ਗਿਆ ਮੈਂ। ਲਾਲੀ ਪੁੱਤਰ ਗਲਾਸ ਲਿਆ, ਆ ਲੈ ਫੜ ਚਾਹ ਪਾ, ਨਾਲੇ ਨਾਲੇ ਮੈਨੂੰ ਬੁਲਾ, ਨਾਲੇ ਆਪ ਹੀ।
ਲੰਕੋ ਭਾਈ ਓਏ।
ਓਕੇ।
ਹਾਏ ਹਾਏ, ਕੱਲ ਦੋ ਸੌ ਰੁਪਏ ਮਿਲ ਗਏ।
ਉਹ
ਕਿੱਥੇ ਮਿਲਿਆ? ਕੁਝ ਵੀ ਨਹੀਂ ਦਿੱਤਾ।
ਮਹੀਨਾ ਹੋਇਆ ਨਹੀਂ ਚੱਲਣਾ।
ਇੱਕ ਤਾਂ ਮੋਟਰ ਪਰ ਤੇ ਪਿਆਜ਼ ਚੱਕ ਲਿਆ, ਇੱਕ ਪਿਆਜ਼ ਚੌਲ ਪਿਆ ਕੇ ਲਿਆਉਣੇ ਆ।
ਠੀਕ ਹੈ ਜੀ, ਠੀਕ ਹੈ ਜੀ,
ਕੋਈ ਮੇਰੇ ਅੱਜ ਗੈਸਟ ਆ ਰਹੇ ਮਿਲਣ, ਸਮਝ ਲੈ ਵੀ ਬਾਰਾਂ ਇੱਕ ਵਜੇ ਆਉਣਾ ਉਹਨਾਂ ਨੇ ਮਿਲਣ, ਮੋਟਰ ਪਰ ਆਉਣਾ ਉਹਨਾਂ ਕਰਨੀ ਪਾਰਟੀ ਪੂਲਟੀ, ਉਹਨਾਂ ਬਾਅਦ ਫਿਰ ਸਮਾਨ ਸਮੂਨ ਲਿਆਉਣਾ ਪੈਣਾ, ਉਹ ਤੁਹਾਨੂੰ ਦੱਸ ਦੂੰਗਾ ਫਿਰ ਮੈਂ।
ਠੀਕ ਹੈ ਜੀ, ਠੀਕ ਹੈ ਮਹਾਰਾਜ, ਠੀਕ ਹੈ ਮਹਾਰਾਜ।
ਆਸ਼ੀਰਵਾਦ।
ਚੱਲੇ ਬਾਈ, ਚਾਹ ਪੀਏ ਚੱਲੀਏ ਫਿਰ ਦੇਖਦੇ।
ਆ ਜਾਓ ਵੀ ਆ ਜਾਓ। ਖੋਲਾਂ ਗੁਰਦੁਆਰਾ ਇੱਧਰ ਰੱਖ ਲਓ ਮੈਂ
ਜ਼ਿਆਦਾ ਪੜਦਾ ਗਲਾਸ ਤਾਂ ਧੋ ਲਿਆ ਮੈਂ।
ਚੌਲ ਕਿੱਥੇ ਪਏ ਆ ਆਪਣੇ? ਚੌਲ ਮੋਟਰ ਤੇ ਆ ਚੌਲ ਬਾਈ।
ਬਚ ਕੇ ਬਚ ਕੇ ਮੈਂ ਤੁਹਾਨੂੰ ਦੱਸ ਦੂੰਗਾ, ਪਹਿਲਾਂ ਤੂੰ ਚਾਹ ਪੀ, ਬਾਕੀ ਦੇਖਦੇ ਬਾਅਦ ਚ ਕੰਮ।
ਚੱਲੇ ਆ ਬਾਈ, ਚੱਲੀ ਵੀਡੀਓ ਕੰਮ। ਉਹ ਫਿਰ ਬਾਅਦ ਵਿੱਚ ਗੈਸਟ ਆਉਣੇ।
ਉਹ ਮੈਂ ਵੀ ਪੀਣੀ ਆ ਚਾਹ,
ਹਾਂ, ਪਤਾ ਚੱਲ ਗਿਆ ਜੀ।
ਮੈਂ ਕਿਹਾ ਮੈਂ ਵੀ ਪੀਣੀ ਚਾਹ, ਮੈਨੂੰ ਹੀ ਪਿਲਾਈ।
ਓਕੇ। ਓਏ, ਕਾਪੀ ਕਰਦਾ ਵੀਰੇ।
ਉਹ ਨਾ ਨਾ
ਵਾਹ ਵੀ ਵਾਹ, ਲਾਡੀ ਨੇ ਧੂੜ ਪੱਟੀ ਪਈ ਐ।
ਲਾੜੀ ਦਾ ਵਧੀਆ ਕੰਮ।
ਧੂੜ ਦਾ ਪੱਟੇ ਪਈ ਆ ਜੀ, ਗਲਾਸ ਤਾਂ ਇੱਕ ਮਿਲਿਆ ਹੈ ਜੀ।
ਹੋਰ ਕਾਲਾ ਉੱਪਰ ਮੁੱਕ ਗਏ ਨਾਲੇ ਗਲਾਸ ਦੇ।
ਤੂੰ ਆਪੇ ਲੁਕੋਈ ਜਾਂਦਾ।
ਮੈਂ ਕਿੱਥੇ ਲਕੋਏ ਆ ਜੀ?
ਹਾਂ,
ਐਤੀ ਰੱਖੇ ਤੇ ਸਾਰੇ ਮੈਂ।
ਕੀ ਲੱਗੇ
ਲੱਭ ਕਿਤੇ ਫਿਰ ਇੱਥੇ ਕਿਤੇ
ਜਿਹੜੇ ਕੱਲ ਵਾਲੇ ਤੇ ਜੀ, ਉਹ ਕਿੱਥੇ ਗਏ ਜੀ?
ਇਹਨੂੰ ਹੁਣ ਇਹਨੂੰ ਹੁਣ ਆਏ ਆ,
ਦੇ ਬਾਹਰ ਤਾਂ ਨਹੀਂ ਪਏ ਕਿਤੇ?
ਜਿਹੜੇ ਮੈਂ ਬਾਹਰ ਦਿੱਤੇ ਜੀ ਤੁਹਾਨੂੰ।
ਬਾਹਰ ਹੀ ਹੋਣੇ ਫਿਰ ਦੇਖ।
ਇਹਨੂੰ ਹੁਣ ਆਇਆ ਵੀ ਦੋ ਸੌ ਦਾ ਮਿਲਿਆ।
ਇੱਕ ਆਹ ਪਿਆ ਗਲਾਸ ਇੱਧਰ, ਆਹ ਲੈ ਫੜ, ਗਲਾਸ ਆ ਪਿਆ।
ਹੈਗਾ, ਹੈਗੇ, ਮਿਲ ਗਏ ਦੋ।
ਮਿਲ ਗਿਆ ਤਿੰਨ।
ਤਿੰਨ ਹੋ ਗਏ ਆਪਣੇ ਜੀ ਬਸ।
ਇੱਕ ਮੈਂ ਆਪਣੇ ਆਪਣੇ ਜੋਗਾ ਮੈਂ ਲੈ ਆਉਂਦਾ ਉੱਧਰ ਤੇ ਮੈਂ।
ਇਹਨੂੰ ਹੁਣ ਆਏ ਆ ਸ਼ੀਰੇ ਬਾਈ, ਐ ਸ਼ੀਰੇ ਬਾਈ, ਇਹਨੂੰ ਆਇਆ ਵੀ ਹੁਣ ਦੋ ਸੌ ਦਿੱਤਾ ਨਹੀਂ ਵੀ ਮੈਂ ਦੁਪਹਿਰ ਨੂੰ ਗਲਾਸ ਤਾਂ ਲੈ ਜਾਵਾਂ, ਦੋ ਸੌ ਤਾਂ ਪੂਰੇ ਕਰ ਲਵਾਂ।
ਹਾਂ ਬਾਈ, ਮੈਂ ਕਰਦੇ ਨੂੰ ਕਿਹਾ ਤਾਂ ਵੀ ਪੈ- ਚਾਹ ਆਉਣ ਤੋਂ ਪਹਿਲਾਂ ਧੋ ਕੇ ਰੱਖੇ ਲੈ ਆ। ਦੋ ਆ ਪਏ ਗਲਾਸ ਚੱਕ ਕੇ ਵੀ।
ਗਲਾਸ ਤਾਂ ਰੋਲਦੇ ਫਿਰਦੇ ਆ।
ਉਹਨੂੰ ਪਹਿਲਾਂ ਕਿਹਾ ਤਾਂ ਮੈਂ।
ਇੱਕ ਉਹ ਪਏ ਸਾਰੀ ਕੋਠੀ ਦਾ ਗਲਾਸ ਪਏ ਆ।
ਉਹ ਪਏ ਗਲਾਸ ਚੱਕ ਕੇ ਵੀ ਸਾਂਭ ਲੈ। ਦਸ ਦਸ ਗਲਾਸਾਂ ਦੀ ਜੋੜੀ ਲੈਂਦੀ ਨਹੀਂ ਮੈਂ, ਅੱਜ ਪੰਜ ਛੇ ਕੁ ਰਹਿ ਗਏ,
ਅੱਛਾ, ਉਹਦੀ ਉਹਨੇ ਪੰਜ ਛੇ ਵੀ
ਇੱਧਰ ਉੱਧਰ ਹੋ ਗਏ ਹੋਣੇ ਆ।
ਉਹ ਕਿਆ ਕਰਨਾ ਕੰਮ।
ਲੈ ਵੀ ਚਾਹ ਲਿਆਓ।
ਆ ਲਓ ਜੀ।
ਠੀਕ ਹੈ।
ਆਹਾ, ਓ ਆ ਲਓ ਜੀ।
ਉਹ ਲਿਆ ਪੁੱਤਰਾ, ਚਾਹ ਲਿਆ। ਤੇਰੇ ਹੱਥ ਦੀ ਚਾਹ ਪੀ ਕੇ ਦਾ ਸਵਾਦ ਹੀ ਆ ਜਾਂਦਾ।
ਲੈ ਭਾਈ, ਤੂੰ ਵੀ ਪੀ ਲੈ ਯਾਰ। ਆਹਾ, ਆ ਲਓ ਜੀ।
ਮਿਰਚਾਂ ਵੱਧ ਕੇ ਬੈਠਾ।
ਹੁਣ ਮੈਂ ਲੈ ਗਿਆ ਜੀ। ਆਹਾ ਹਾ ਹਾ।
ਚਾਹ ਚਾਹ ਕਿੰਨੀ ਬਚ ਗਈ?
ਕਿਆ ਹੈ ਗਿਆ? ਤਿੰਨ ਪੰਜ ਪੰਜ ਗਲਾਸ ਹੋਰ ਹੈਗੇ ਆ ਥੋੜੇ ਥੋੜੇ।
ਇਹੀ ਗਰਮ ਕਰਕੇ ਦੇ ਦੂੰਗਾ ਸਾਨੂੰ ਘੰਟੇ ਕੁ ਤੱਕ ਰੱਖ ਉੱਧਰ ਲੈ ਜਾਣੇ ਮੈਂ।
ਹੋਰ ਕੀ,
ਬਸ ਅੰਕਲ ਜੀ, ਆਈ ਗਰਮ ਕਰਕੇ ਜੇ ਪੰਜ ਗਲਾਸ ਨਾ ਨਿਕਲੇ ਜੀ ਉਹ ਚੋਂ।
ਮਹਿੰਗਾਈ ਦੇਖ ਲੈ ਕਿੰਨੀ ਹੈ, ਜੇ ਦੁਬਾਰੇ ਮਿਲ ਜੂ ਦੁੱਧ ਪਾ ਦੂੰਗਾ ਥੋੜਾ ਹੋਰ ਦੱਸਾਂ।
ਹਾਂ, ਫੇਰ ਠੀਕ ਆ,
ਦੁੱਧ ਪਾਏ ਗਰਮ ਕਰ। ਹੂੰ,
ਨਾਲ ਹੀ ਦੇਖ ਲੈ, ਅੱਗੇ ਕਿਤੇ ਬਹੁਤ ਘਰਾਂ ਵਿੱਚ ਵੀਹ ਡੰਗਰ ਬੰਨੇ ਵੇ ਸਨ।
ਬੰਨ ਲੂੰਗੇ।
ਬਣ ਗਈ ਗੱਲ। ਪਿਆਜ਼ ਲਿਆ ਤੇ ਕਰ ਉਹਦਾ ਪੈ ਇੱਕ ਮਿੰਟ ਖੜ ਜੀ, ਜਿਹੜਾ ਪਿਆਜ਼ ਕਿੱਧਰ ਰੱਖ ਤੇ ਲੈ ਕੇ ਉੱਧਰ ਰੱਖ ਤੇ ਉਹ ਟੋਕਰੇ 'ਚ ਪਾ ਕੇ ਰੱਖਣੇ ਮੈਂ, ਚੱਲ ਬਾਅਦ 'ਚ ਪਾ ਦਿੰਦਾ ਮੈਂ।
ਉਹ ਗੱਲ ਬਣਾ ਲਈ। ਪਿਆਜ਼ ਮੱਧ ਰੱਖ
ਆਦੇ ਪਾਏ ਦੇ ਯਾਰ, ਭੁੱਲੇ ਜਾਣਾ ਨਹੀਂ ਯਾਰ।
ਖੋਲ ਦੇ ਹੁਣ।
ਫੁੱਲਾਂ ਟੋਕਰੇ 'ਚ ਹਵਾ ਲੱਗਦੀ ਰਹੂਗੀ ਇਹਨੂੰ ਟੋ- ਟੋਕਰੇ 'ਚ
ਹਾਂ ਹਾਂ, ਟੋਕਰੇ।
ਟੋਕਰੇ 'ਚ ਖੋਲੂੰਗੀ।
ਪਾ। ਹਾਂ ਹਾਂ, ਇਹ ਹਾਲੇ ਹੈਗੇ ਹੋਰ ਨਿਕਲਣੇ ਹਾਲੇ।
ਇੰਨੇ ਕੀ ਨਿਕਲੇ ਆ? ਅੱਛਾ।
ਇਹ ਦੋ ਤਰ੍ਹਾਂ ਦੇ ਕਰ ਲੈ, ਮੋਟੇ ਅਲੱਗ ਕੱਢ ਦਿਓ, ਬਰੀਕ ਅਲੱਗ ਕੱਢ ਦਿਓ।
ਠੀਕ ਹੈ, ਹੁਣ ਪਹਿਲੇ ਟਾਈਮ ਕਰੂੰਗੀ।
ਠੀਕ ਹੈ, ਚਲਿਏ ਫਿਰ ਡਾਊਨ ਫਿਰ ਆਪਾਂ। ਆਹ ਚੌਲ ਲੈ ਆਏ ਫਿਰ, ਚੌਲ ਲੈ ਕੇ ਆਏ ਆ।
ਚੌਲ ਚੌਲ।
ਚੱਲ ਵੀ ਚੌਲ ਲੈ ਆਪਾਂ ਯਾਰ, ਕੰਮ ਨਵੇੜੀ ਚੌਲਾਂ ਦਾ। ਆ ਐਂ ਕਰ, ਕਿਆ ਕਰਾਂ, ਐਂ ਕਰ, ਐਂ ਕਰ ਲੈ। ਚੱਲ ਪਹਿਲਾਂ ਆਪਾਂ ਕੰਮ ਉਹ ਕਰ ਲੈਂਦੇ ਆ, ਫਿਰ ਉਹ ਤੇਲ ਪਵਾ ਲਈ। ਇਹ ਮੇਰਾ ਪੁੱਤ ਆ ਗਿਆ ਉੱਧਰ।
ਸਰਾਜ ਆ ਗਿਆ।
ਇਹ ਮੇਰਾ ਪੁੱਤ ਕਿੰਨਾ ਸ਼ਾਊ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਆ, ਇੱਕ ਜੱਫੀ ਪਾ ਲਾ ਘੁੱਟ ਕੇ ਬਸ। ਸਕੂ- ਸਕੂਟਰ ਥੱਲੇ ਉਤਰ ਪਹਿਲਾਂ, ਸਾਈਕਲ ਤੇ, ਸਾਈਕਲ ਸਟੈਂਡ ਪਰ ਲਾ, ਸਟੈਂਡ ਪਰ ਲਾ, ਸਟੈਂਡ ਪਰ ਲਾ ਕੇ ਉਤਰ, ਉਤਰ।
ਚੱਲ ਗਿਆ ਮੁੰਡਾ,
ਇੱਦਾਂ ਹੀ ਪਾਉਣੀ ਜੱਫੀ, ਚੱਲ ਇੱਦਾਂ ਹੀ ਪਾ ਲਾ। ਹਾਏ ਮੇਰੇ ਛਾੜੇ ਸੋਹਣਾ ਜਿਹਾ, ਜ਼ੋਰ ਕੇ ਉੱਪਰ ਮੂੰਹ ਕਰਕੇ, ਉੱਪਰ ਮੂੰਹ ਕਰ, ਘੁੱਟ ਕੇ ਜਿੰਨਾ ਘੁੱਟ ਸਕਦਾ, ਘੁੱਟ ਘੁੱਟ ਘੁੱਟ।
ਮਾਰ ਦੇ।
ਹਾਂ ਹਾਂ, ਹੁਣ ਪੈ ਗਈ, ਹੁਣ ਪੈ ਗਈ। ਕਰ ਕੱਪੜਾ ਤੇਰੀ, ਉਹ ਬਸ ਕਰ। ਇੱਕ ਨਾ ਆਹ, ਹੁਣ ਕੂਕ ਮਾਰ ਦੇ, ਮਾਰੀ ਕੂਕ, ਫੇਰ ਮਾਰੀ ਜ਼ੋਰ ਕੇ।
ਚੱਲ ਚੱਲੀਏ ਚੱਲੀਏ ਬਈ, ਲੱਗੀ ਕੰਮਾਂ ਕਾਰਾਂ ਪਰ, ਤਾਂ ਹੀ ਕੰਮ ਹੋਣੇ ਆ। ਪਾ ਦੋ ਜੀ ਤੇਲ।
ਕਿੰਨੇ ਦਾ ਭਾਈ?
ਕਿੰਨੇ ਦਾ ਪਾਉਣਾ? ਕਿੰਨੇ ਦਾ ਪਾਉਣਾ ਡਾਊਨ? ਬਹੁਤ ਸਰਜੂ।
ਸੌ ਦਾ, ਸੌ ਦਾ। ਇਹਨੇ ਕਿਹੜਾ ਕਲਕੱਤੇ ਨੂੰ ਜਾਣਾ।
ਸਤਿ ਸ੍ਰੀ ਅਕਾਲ ਬਾਈ ਜੀ। ਦੇਖਦਾ ਨਹੀਂ ਹੈਗਾ ਬਾਈ ਉਹਲੇ।
ਗਿਆਨੀ ਜੀ,
ਸਤਿ ਸ੍ਰੀ ਅਕਾਲ ਬਾਈ ਜੀ। ਹੋਰ ਠੀਕ ਠਾਕ ਜੀ? ਦੇ ਦੋ ਪੈਸੇ,
ਸੌ ਨਾਲ ਇਹਨੇ ਸੱਤਰ ਕਿਲੋਮੀਟਰ ਕੱਢ ਦੇਣਾ ਹੁਣ।
ਦੇ ਦੋ ਪੈਸੇ ਪੂਸੇ ਥੋੜੇ ਜੇ, ਹੁਣ ਤਾਂ ਪੈਸੇ ਦੀ ਲੋੜ ਹੈ। ਮੈਂ ਤੇ ਡਾਊਨ ਨੇ ਗੁੱਜਰ ਬਾਈ ਨੇ ਮੋਟਰ ਐਨ ਚਮਕਾਤੀ ਰੱਖ ਕੇ, ਤੇ ਹੁਣ ਮੈਂ ਘਰਾਂ ਜਾਇਆ ਵਾਂ। ਘਰ ਤੇ ਕਾਰਪੈਂਟਰ ਦਾ ਫੋਨ ਆਇਆ, ਕਹਿੰਦਾ ਘਰ ਨੂੰ ਆ ਜਾ, ਤੇ ਡਾਊਨ ਮੈਨੂੰ ਛੱਡ ਕੇ ਲੰਘ ਗਿਆ ਤਾਂ। ਤੇ ਹੁਣ ਜਾਵਾਂ ਘਰ ਨੂੰ, ਆਉਣਗੇ ਉਹ। ਉਹਨੂੰ ਹੁਣ ਹੋਰ ਅੱਧਾ ਘੰਟਾ ਜਾਂ ਚਾਲੀ ਪੰਤਾਲੀ ਮਿੰਟ ਤੱਕ ਉਹਨਾਂ ਨੇ ਪਹੁੰਚ ਜਾਣਾ ਇੱਥੇ। ਦੇਖਦਾ ਕਦ ਤੱਕ ਆਉਂਦੇ ਆ। ਪੁਰਾਣੇ ਯਾਰ ਬੇਲੀ ਇਕੱਠੇ ਹੋਣ। ਲਾਡੀ ਭਾਜੀ ਵੀ ਆ ਰਿਹਾ, ਪਰਮੇਸ਼ਰ ਵੀ ਆ ਰਿਹਾ, ਜਗਦੀਪ ਆ ਰਿਹਾ। ਬੰਤ ਬਾਈ ਨੂੰ ਪੁੱਛਦਾ ਮੈਂ ਕਿੱਥੇ ਆ। ਸੋਨੀ ਮੈਨੂੰ ਲੈਣ ਆਇਆ ਤਾਂ ਮੈਂ ਕਿਹਾ ਆ ਜਾ ਯਾਰ। ਕਹਿੰਦਾ, ਮੈਂ ਕਿਹਾ ਮੈਂ ਤੁਰ ਕੇ ਆ ਰਿਹਾ, ਮੈਂ ਮੋਟਰਸਾਈਕਲ 'ਤੇ ਲੈ ਜਾ ਮੈਨੂੰ।
ਹਾਂ, ਦੋ ਦਿਨ ਹੋ ਗਏ ਬਾਈ ਨੂੰ ਮਿਲ ਕੇ ਆਈ।
ਪਤਾ ਤੂੰ ਕਿਹੜੇ ਕਿੱਥੇ ਕਿੱਥੇ ਘੁੰਮਦਾ, ਕਿਆ ਲੱਛਣ ਕਰਦਾ ਫਿਰਦਾ ਤੂੰ।
ਨਹੀਂ, ਅੱਜ ਦੋ ਕੰਮ ਕੱਢੇ, ਕਿਤਾ ਪੰਡਤ ਦਾ ਕਰਕੇ ਆਇਆ ਲੱਗੇ ਤਾਂ ਨਹੀਂ ਤੱਕ ਹੀ।
ਹਾਂ, ਸੁਧਰ ਜਾ, ਸੁਧਰ ਸੁਧਰ ਜਾ, ਬੰਦਾ ਬਣ ਜਾ ਤੂੰ।
ਰੋਜ਼ ਹੀ ਜਾਨ ਖਾਧੀ ਹੁੰਦੀ
ਹੂੰ।
ਹੁਣ ਅੰਕਲ
ਹਾਂਜੀ ਬਾਈ ਜੀ, ਕੀ ਕਹਿੰਦੇ ਜੀ?
ਕਾਲੀ ਪਾਣੀ ਪਿਲਾ ਤੂੰ ਮੈਨੂੰ।
ਮੈਨੂੰ ਹੀ ਪਿਲਾਈ ਪੁੱਤ ਪਾਣੀ।
ਆ ਗਿਆ ਜੀ।
ਇਹਦੇ ਪਰ ਕਿਹੜਾ ਸਮੈਕਾ ਕਹਿੰਦਾ ਬੱਬੇ ਲਾਉਣੀ
ਯਾਰ ਇਹਦੇ ਪਰ ਮੈਂ ਕਹਿੰਦਾ ਕੋਈ ਕੋਈ ਹਾਈਲਾਈਟਸ ਜਿਹਾ ਕਰੀਏ ਇਹਨੂੰ, ਘੈਂਟ ਜਿਹਾ ਯਾਰ।
ਇਹ? ਨਹੀਂ, ਹਾਈਲਾਈਟ ਤਾਂ ਤਾਂ ਕਰੀਏ ਬਾਬੇ।
ਹਾਂ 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 ਹਾਂ
ਹੁਣ ਇਹਦੇ ਪਰ ਜੇ ਐਲਈਡੀ ਲੱਗ ਗਈ, ਦੇਖਣਾ ਤਾਂ ਇਹਦਾ ਕੁਝ ਨਹੀਂ ਲੱਗ, ਉਨਾ ਕੁ ਪੀਸ ਦੇਖਣਾ ਸਾਈਡ ਪਰ, ਜਿੰਨੇ ਕਿ ਜਗ੍ਹਾ ਬਚੂਗੀ ਬਸ।
ਯਾਰ ਮੈਂ
ਪਹਿਲਾਂ ਤਾਂ ਤੁਸੀਂ ਕਹਿੰਦੇ ਵੀ ਇਹ ਆਪਣੇ ਫੱਟਾ ਲਾਉਣੀ ਨਹੀਂ।
ਪੱਟਾ ਲਾਇਆ ਤਾਂ ਹੁਣ ਯਾਰ ਮੈਨੂੰ ਕੋਈ ਕਹਿ ਕੁਛ ਘੈਂਟ ਜਿਹਾ ਡਿਜ਼ਾਈਨ ਲੱਗ ਜਾਵੇ ਵਿੱਚ।
ਹਾਈਲਾਈਟ ਮੇਰੀ ਗੱਲ ਸੁਣੋ,
ਕਟਿੰਗ ਦਾ ਜੀ।
ਹਾਂ, ਕਿਹੜਾ?
ਆਹ ਲਾ ਦੀ ਅੱਜ ਆਹ ਸੀਟ ਪਈ ਹੈ ਆਪਣੇ ਕੋਲ ਪੂਰੀ, ਜਿਹੜੇ ਕੱਪ ਬੋਰਡ ਹੁੰਦਾ ਸੀ ਉਧਰ ਆਹ ਵਾਲੀ
ਕਿਹੜੀ? ਨਹੀਂ, ਇਹ ਨਹੀਂ ਲਾ, ਜੇ ਉਹ ਦੂਜੀ ਪੱਥਰ ਵਾਲੀ ਹੈਗੀ ਤਾਂ ਉਹ ਲਾ ਦੇ ਯਾਰ।
ਪੱਥਰ, ਫਿਰ ਤਾਂ ਚਿੱਟੀ ਜਿਹੀ ਦਿਖਣੀ ਬਾਬੇ
ਨਹੀਂ ਨਹੀਂ, ਜਿਹੜੀ ਇੱਧਰ ਆ ਆ ਨਹੀਂ ਹੈਗਾ ਪੱਥਰ ਜਿਹਾ, ਆਹ ਪੱਥਰ ਜਿਹਾ, ਆਹ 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 ਲੈ ਕੇ ਆਹ ਲਾ ਦਿੰਦੇ ਯਾਰ, ਇਹ ਵਧੀਆ ਲੱਗੂਗਾ।
ਹੈ।
ਐਂ ਲੱਗਦਾ ਜਿੱਦਾਂ ਨਾ ਇੱਥੇ ਤੇ ਇਹਦਾ ਇੰਨੀ ਉਹ ਐਂ ਪੈਂਦਾ ਜਿੱਦਾਂ ਕੋਈ ਪੱਥਰ ਜਿਹਾ ਧਰਿਆ ਹੁੰਦਾ।
ਇਹ ਆਪਣੇ ਉਨੀ ਕੁ ਜਗ੍ਹਾ ਦਿਖਣੀ ਆ ਬਸ ਇਹ, ਜਿੰਨੀ ਕੁ ਐਲਸੀਡੀ ਦੇ ਮਤਲਬ ਬਚ ਗਈ ਨਾ ਸਾਈਡ ਪਰ, ਉਨੀ ਕੁ ਦਿਖਣੀ, ਬਾਕੀ ਤਾਂ ਦਿਖਣੀ ਹੈ ਨਹੀਂ।
ਹਾਂ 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 ਹਾਂ
ਜਾਂ ਫਿਰ ਸਾਈਡ ਪਰ ਆਏ ਕਰਦੇ ਆ, ਟੋਟੇ ਦੇਖ ਲੈ ਕਿੰਨੇ ਕ ਪਏ ਆ, ਉਹਦੇ ਚਾਰੇ ਪਾਸੇ ਘੁਮਾ ਦਿੰਦਾ
ਹਾਂ ਹਾਂ ਹਾਂ, ਇਹ ਦੇਖ ਲੈ।
ਜਿੰਨਾ ਕੁ ਚਿੱਟਾ ਦੇਖਣਾ, ਬਾਕੀ ਪਿੱਛੇ ਜਿਹੜਾ ਮਰਜ਼ੀ ਲਾ ਲਈਏ।
ਹੈ- ਹੈਗਾ ਚਿੱਟਾ ਆ ਪਿਆ ਆਪਣੇ ਕੋਲ?
ਮੈਂ ਦੇਖਦਾ ਦੇ ਦੇ ਦੇਖਦਾ ਇੱਕ ਪੀਸ ਪਈ ਆ।
ਆਹ ਆਹ ਚੀਜ਼ ਪਈ ਹੈ।
ਹਾਂ, ਉਹ ਵੀ ਸ਼ਾਇਦ ਜੀ। ਬੋਲਾ ਬਾਈ।
ਹੋਰ ਪਾ। ਹਾਂ ਹਾਂ ਹਾਂ, ਚੱਲ ਬਸ ਕਰ।
ਤੇ ਇੱਧਰ
ਹਾਂ।
ਥੱਲੇ ਕਰਿਆ ਤਾਂ ਆਪਾਂ ਨੇ ਕਾਲਾ, ਉੱਪਰ ਵਾਈਟ ਕਰਿਆ ਵਾ।
ਹੂੰ ਹੂੰ ਬਸ ਠੀਕ ਹੈ।
ਇੱਥੇ ਆਪਾਂ ਨੇ ਕੰਬਲ ਕਰਿਆ।
ਲੈ ਹੁਣ ਦੇਖੋ ਕਿੰਨਾ ਬਾਈ ਘੈਂਟ ਲੱਗਣ ਲੱਗ ਗਿਆ ਯਾਰ। ਹੈਂ, ਜੱਚਣ ਲੱਗ ਗਏ ਇੰਨੇ ਚ ਆਹ।
ਇੱਥੇ ਇੱਥੇ ਆਪਣਾ ਕੰਬਲ ਆ ਗੱਬੇ ਸਾਰੇ ਹੀ।
ਕੰਬਲ ਕੰਬਲ ਕਿੱਦਾਂ ਦਾ ਹੁੰਦਾ?
ਉਹ ਜਿਹੜਾ ਆਪਣਾ ਗੱਡੀਆਂ 'ਚ ਹੁੰਦਾ ਜਿਕਣਾ ਕਾਲਾ ਜਿਹਾ, ਉਹੀ ਲੱਗਣਾ ਇਹਦੇ ਪਰ।
ਹਾਂ, ਬਸ ਠੀਕ ਹੈ। ਕੰਬਲ ਯਾਰ ਕਾਲਾ ਜਿਹਾ ਗੱਡੀਆਂ 'ਚ ਲੱਗਿਆ ਹੁੰਦਾ, ਕਿੱਥੇ ਲੱਗਿਆ ਹੁੰਦਾ?
ਜਿਹੜਾ ਥੱਲੇ ਮੈਟ ਵਿਛਿਆ ਵਾ ਹੁੰਦਾ, ਕੰਬਲ ਜਿਹਨੂੰ ਆਪਾਂ ਕਹਿੰਦੇ ਆ, ਜਿਹੜਾ ਸਕੂਲਾਂ 'ਚ ਹੁੰਦਾ।
ਉਹ ਹਰਾ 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 ਜਿਹਾ।
ਹਰਾ ਨਹੀਂ, ਕਾਲੇ ਰੰਗ ਦਾ ਲਾਉਂਗੇ। ਹਰਾ ਲਾਉਣਾ ਹਰਾ ਲਾ, ਉਹਦੇ ਪਰ ਮਤਲਬ ਲੱਗਣਾ ਟੰਗਣਾ ਤਾਂ ਇਹ ਤਾਂ।
ਠੀਕ ਹੈ ਜੀ।
ਅੱਛਾ,
ਹੂੰ
ਚੱਲ ਦੇਖ ਲੈਂਦੇ ਹਾਂ।
ਸਰਮੈਕਾ ਲਾਉਣਾ ਸਰਮੈਕਾ ਲਾ ਲਓ।
ਚੱਲ ਦੇਖ ਲਾ ਲਾਉਣਾ।
ਤੇ ਉੱਪਰ ਗੱਡ ਨਹੀਂ ਨਾ ਹੋਣਾ ਕੋਈ, ਗੱਡਿਆ ਵਾ ਦਾਗ ਦੀ ਜਾਂ ਕਿਤੇ ਕੋਈ ਕੋਈ ਚੀਜ਼ ਰੱਖਦੀ, ਫੋਟੋ ਕੱਢਤੀ ਪਿੰਨ ਨਾਲ ਬਰੀਕ।
ਹਾਂ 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 ਚੱਲ ਕੰਬਲੇ ਲਾ ਦੇ ਫਿਰ, ਇਹਨੂੰ ਠੰਡ ਵੀ ਨਾ ਲੱਗੇ।
ਨਾ ਨਹੀਂ, ਉਹਦੇ ਉੱਧਰ ਚੱਲ ਪਾ ਲੈ।
ਠੰਡ ਵੀ ਨਾ ਲੱਗੇ।
ਮੈਂ ਟੋਟੇ ਚੱਕ ਕੇ ਅੰਦਰ ਰੱਖਿਆ ਪਹਿਲਾਂ ਬਾਹਰ।
ਚੱਲ ਚੱਲ ਉੱਧਰ ਚੱਲ ਚੱਲ।
ਅੱਛਾ ਬਈ, ਅੱਛਾ ਅੱਛਾ।
ਉਹ ਚੱਕ ਕੇ
ਹਾਂਜੀ ਬਈ।
ਆ ਚੱਕ ਕੇ ਮਾਰਿਆ।
ਇਹ ਥੱਲੇ ਪਏ ਟੋਟੇ ਕੋਈ?
ਮੈਨੂੰ ਲੱਗਦਾ ਵੀ ਹੈਗੇ ਪੀਸ
ਹੈਗੇ ਆ ਬਾਈ, ਦੋ ਇੱਕ ਦੋ ਹੈਗੇ ਆ।
ਠੀਕ ਹੈ ਲਾਡੀ, ਪੱਥਰ ਚ ਲਾ ਦਈਏ।
ਨਾ ਜੀ
ਪਹਿਲਾਂ ਦੇਖ ਲਾ, ਮੈਂ ਥੋੜਾ ਪਹਿਲਾਂ ਦੇਖ ਲਾ।
ਤੂੰ ਦੱਸ ਦੇ ਆਪਣੀ ਸਲਾਹ ਬਾਈ।
ਨਾ ਜੀ ਨਾ, ਤੁਸੀਂ ਦੱਸੋ ਬਸ ਜਿਹੜੀ ਚੀਜ਼ ਕਹਿਣਾ ਮੈਂ ਉਹ ਲਾ ਲੈਣੀ ਆ। ਅਗਰ ਕੱਲ ਤਾਂ ਹੀ ਪੈਂਡਿੰਗ ਕਰਤੀ, ਤੁਸੀਂ ਕਹਿੰਦੇ ਪੈਂਡਿੰਗ ਰੱਖੋ, ਪੈਂਡਿੰਗ ਕਰਤੀ।
ਦੇਖਦਾ ਬਾਈ।
ਇੱਥੇ ਪਿਆ ਲੱਗਦਾ ਮੈਨੂੰ ਇਹ।
ਆ ਪਿਆ।
ਹੈ
ਆ ਲੱਗਦਾ ਪਿਆ ਬਾਈ। ਆ ਹੈਗੇ
ਭਾਈ ਨੂੰ ਲਾਇਆ
ਹੈਗੇ ਹੈਗੇ ਸਾਰੇ ਪਏ।
ਹੈਗੇ ਹੈਗੇ।
ਇੱਕ ਦੋ ਪੀਸ ਪਏ ਹੈ ਨਾ।
ਆਹੋ, ਜੇ ਪੂਰੇ ਹੋਏ ਤਾਂ ਆਏ, ਫਿਰ ਜੋੜ ਭੈੜੇ ਲੱਗਣੇ ਆ ਬਾਅਦ ਚ। ਹੋ
ਹਾਂ,
ਉਹ ਜੋ ਪਾਣਾ ਵਿੱਚ ਗੋਲਡਨ ਪੱਟੀ ਪਾ ਦੇਣੀ ਆ।
ਨਹੀਂ ਇਹ ਘੱਟ ਆ ਯਾਰ,
ਘੱਟ ਆ ਬਾਈ।
ਛੋਟੇ ਆ, ਲੰਬਾ ਪੀਸ ਨਹੀਂ ਹੈਗਾ।
ਘੱਟ।
ਲੰਬੇ ਕਿੰਨੇ ਕਿੰਨੇ ਚਾਰ ਫੁੱਟ ਹੈਗੇ ਆ, ਕੱਢ ਤਾਂ ਲਾ ਲਈ।
ਲੰਬੇ ਨਹੀਂ।
ਚਾਲ ਆ, ਇੱਕ ਇੱਕ ਜੋੜ ਆਉਣਾ ਫਿਰ ਗੱਬੇ ਲੱਗ ਜਾਵੇ ਚੱਲ ਕੋਈ ਚੱਕਰ ਨਹੀਂ ਉਹਨੂੰ।
ਨਹੀਂ, ਉਹ ਭੈੜਾ ਲੱਗੂ ਜੋੜ ਯਾਰ।
ਜੋੜ ਦੀ ਜਗ੍ਹਾ ਉਹ ਪਾ ਦੂੰਗੇ, ਪ- ਪੱਟੀ ਪਾ ਦਿੰਦੇ ਵਿੱਚ ਚੀਰੀ ਮਾਰ ਕੇ।
ਹਾਂ, ਵੀ ਗੋਲਡਨ
ਉਹਦੇ ਹਾਂ, ਉਹਦੇ ਰਕਮ ਕਰ ਲਵਾ ਦੇਣਾ।
ਚੱਲ
ਗੋਲਡਨ ਪੱਟੀ ਪੈ ਜੂ ਵਿੱਚ।
ਹੋਰ ਕੋਈ
ਲੁੱਬੜ ਲਾਉਣਾ ਲੁੱਬੜ ਲਾ ਦੇ, ਇੱਕ ਇੱਕ ਪੀਸ ਥੱਲੇ ਸੈਂਟਰ ਤੋਂ।
ਉੱਪਰ ਤਾਂ ਉਹ
ਇਹ ਗੋਲਡ ਪਰ ਜ਼ਿਆਦਾ ਪੈਂਦਾ ਇਹ ਮੁੰਡਾ ਗੋਲਡ ਵਰਗਾ।
ਨਹੀਂ ਨਹੀਂ, ਉਹ ਤਾਂ ਟੀ ਫੱਟੀ ਟੀ ਫੱਟੀ ਉਹ ਆਉਂਦੀ ਹੈ ਜੀ, ਗੋਲਡਨ ਚ ਵੀ ਆਉਂਦੀ ਹੈ, ਕਈ ਕਲਰਾਂ ਚ ਆਉਂਦੀ ਹੈ ਉਹ ਤਾਂ।
ਹੂੰ ਜਿਹੜੀ ਉਹ ਪੱਟੀ ਜਿਹੀ ਵਿੱਚ ਫਸ ਜਾਂਦੀ, ਜਿਹੜੀ ਲੋਹੇ ਵਾਲੀ ਵਿੱਚ ਵਿੱਚ ਨੂੰ ਧੱਸ ਜਾਂਦੀ ਹੈ, ਉਹ ਪਾ ਦੇ ਯਾਰ ਫਿਰ।
ਹਾਂਜੀ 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 ਹਾਂਜੀ। ਉਹਦੀ ਗੱਲ ਕਰਦੇ ਆ, ਉਹ ਤਾਂ ਕਈ ਕਲਰਾਂ ਚ ਆਉਂਦੀ ਹੈ, ਜਿਹੜਾ ਵੀ ਪਾਉਣਾ ਉਹ ਪਾ ਲਓ ਕਲਰ ਤਾਂ।
ਹਾਂ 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 ਤੇ ਲਿਆਉਣ ਵੀ ਲੈ ਵੀ ਆਉਂਗਾ ਨਾ ਮੈਂ ਕੋਈ। ਕਿੰਨੀ ਕੁ ਥੜੀ? ਚੌਦਾਂ ਕੁ ਸੌ ਦੀ ਮੇਰੇ ਖਿਆਲ ਚ। ਕਿੰਨੇ ਕੁ ਦੀ ਇਹ ਇਹ ਪੱਟੀ ਕੇ?
ਚੱਲ ਚੱਲ ਸ਼ੀਟ ਸ਼ੀਟ ਹੈ, ਸ਼ੀਟ ਹੈ ਲੈਣੀ ਫਿਰ ਪੂਰੀ ਸ਼ੀਟ ਲਾ ਦਿੰਦੇ ਆਪਾਂ
ਹਾਂ ਹਾਂ ਪੂਰੇ ਸੂਟੇ ਦਾ ਕੌਣ ਹੋਣਾ ਹੈ?
ਆਹ ਵਿੱਚ ਕੁਝ ਵੀ ਨਾ ਪਾਓ।
ਚੱਕ ਫਿਰ ਤਾਂ ਪੈਣੀ ਨਹੀਂ, ਫਿਰ ਤਾਂ ਸ਼ੀਟੇ ਲੱਗਣੀ ਕੋਈ ਨਾ ਫੜ ਲੈਣਾ ਫਿਰ ਸ਼ੀਟ ਕੋਈ।
ਹਾਂ ਹਾਂ ਸੀਟੇ ਸੀਟੇ ਪਰ ਲਾ ਦੇ ਯਾਰ ਇੱਕ।
ਚੱਲ ਬਾਈ।
ਬਾਕੀ ਉਹ ਕਲਰ ਹੋਰ ਦੇਖ ਲਵਾਂਗੇ ਜਾ ਕੇ ਆਪਾਂ, ਕਲਰ ਹੋਰ ਵੀ ਦੇਖ ਲਾਂਗੇ ਜਾ ਕੇ।
ਚੱਲ ਉੱਤੇ। ਹਾਂ ਦੇਖ ਲੈਣੀ, ਜਿਹੜੀ ਤੈਨੂੰ ਸੋਹਣੀ ਲੱਗਦੀ ਬਾਬੇ, ਤੇਰੀ ਖੁਸ਼ੀ।
ਲਾਡੀ ਭਾਈ ਤੂੰ ਗੁੱਸਾ ਨਾ ਕਰੀ, ਤੈਂ ਕੱਲਾ ਤੂੰ ਦੱਸ ਦੇ।
ਹਾਂਜੀ। ਨਾ ਜੀ ਨਾ, ਮੈਂ ਜੀ ਮੈਂ ਤਾਂ ਨਹੀਂ ਕਹਿੰਦਾ, ਤੁਸੀਂ ਕਹਿੰਦੇ ਪੈਂਡਿੰਗ ਰੱਖਾ ਵੀ
ਹਾਂ ਉਹਨੇ ਮੈਂ ਯਾਰ ਇਹਦੇ ਪਰ ਲੱਕੜ ਜੀ ਨਾ ਜਿਹੜੀ ਆਹ ਚੀਜ਼ ਮੈਨੂੰ ਨਾ ਫਿਰ ਸਾਰੇ ਪਰ ਲੱਕੜ ਜੀ ਲੱਗਣ ਲੱਗ ਜਾਣੀ ਵੀ ਲੱਕੜ ਜੀ, ਇਹਨੂੰ ਜ਼ਿਆਦਾ ਆਪਾਂ ਹਾਈਲਾਈਟ ਤੇ ਕਰ ਵੀ ਲੱਕੜ ਲੱਗੂਗੀ ਫਿਰ, ਲੱਕੜ ਦਾ ਬਣਾਇਆ ਹੋਇਆ।
ਸਮਝਿਆ।
ਉਹ ਫਿਰ ਜਿੱਦਾਂ ਵੀ ਪੱਥਰ ਜਿਹਾ ਹੋਊਗਾ ਜਾਂ ਹੋਰ ਹੋਊਗਾ।
ਉਹ ਤਾਂ ਹੈਗੀ ਹੈ ਜੀ। ਉਹ ਤਾਂ ਹੋ ਜਾਣਾ
ਕਿਆ ਕਰੂੰ ਨਹੀਂ ਆ ਕਿਹੜਾ
ਵੁਡਨ ਚ ਲਾ ਦੇ,
ਮਤਲਬ ਹੁਣ ਇਹ
ਹੈਂ
ਉਹ ਵੁਡਨ ਦੀ ਸ਼ੀਟ ਲਾ ਦੇ।
ਹੁਣ ਐਲਈਡੀ ਵੀ ਫਿਰ ਹੋ ਜਾਣੀ ਆ, ਬਲੈਕ ਹੋ ਜਾਣੀ ਆ।
ਹਾਂ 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 ਬਲੈਕ ਦੇ ਵਿੱਚ ਚਿੱਟਾ ਵਧੀਆ ਲੱਗੂਗਾ ਫਿਰ ਵਿੱਚ।
ਚਿੱਟਾ ਲਾ ਲਓ।
ਹਾਂ
ਤੇ ਇਹਨਾਂ ਦੇ ਟੱਕਰਾਂ ਦੀ ਦੱਸ ਬਾਬੇ, ਹੁਣ ਜੇ ਤਾਂ ਜਿੱਕਣਾ ਅੰਦਰ ਪਾਲਸ ਰੱਖੀ ਟੇਪ ਫਿਰ ਲਾਉਣੀ ਦੀ ਫਿਰ।
ਉਹ ਲਾਡੀ ਦੱਸੂਗਾ ਕਰਨਾ।
ਨਹੀਂ ਨਹੀਂ, ਟੇਪ ਨਹੀਂ ਫੇਰ ਨਹੀਂ ਲਾਉਣੀ ਬਾਬੇ।
ਲੱਡੂ ਕਿਆ ਕਰਨਾ ਬਾਈ? ਬਾਈ
ਇਹ ਬਾਈ ਦੱਸ ਰਿਹਾ ਜੀ।
ਟੇਪ ਦਾ ਕੰਮ ਫਿਰ ਗੜਬੜ ਹੋ ਜਾਣਾ ਫਿਰ ਤਾਂ ਭੈਣ ਅੰਦਰ ਦਾ ਵੀ ਲਾਉਣ ਨਹੀਂ ਦਿੱਤੀ ਕਿਸੇ ਨੇ। ਹਾਲ ਚਲੋ ਉਹਨੇ ਜਮੇ ਘੱਟ
ਤੂੰ ਆਪਣਾ ਆਪ ਦੇਖਦਾ ਵੀ ਜੋ ਕਰਨਾ। ਹਾਂ
ਇਹ ਤਾਂ ਪਾਉਣ ਚੰਗੀ ਲੱਗਣੀ ਬਾਬੇ, ਨਾਲ ਦੇ ਉਹਨਾਂ ਨੇ ਕਲਰ ਮਾਰ ਦੇਣਾ ਜੇ ਸਾਰੇ ਵੱਜਣੀ ਉੱਧਰ ਹੀ ਵੱਜਣੀ, ਖੜੀ ਵੱਜਣੀ ਆ।
ਬਾਈ ਨਾਲ ਦੀ ਨਾਲੇ ਕਰਕੇ ਦੱਸ ਦਵਾਂ।
ਚੱਲ ਉਹੀ ਲਾ ਦੇ, ਉਹੀ ਲਾ ਦੇ ਫਿਰ, ਪੱਟੀ ਉਹ ਲਾ ਦੇ ਫਿਰ, ਉਹ ਆਹੀ ਲਾ ਦੇ ਫਿਰ।
ਹੈ ਕਿਹੜੀ ਮਾਰ ਦੇਣ, ਮਾਰ ਦੇਣ ਲਾਉਣਾ ਇਹਦੇ ਪਰ ਵਾਸਤੇ ਜਾਣੀ, ਇਹਦੇ ਪਰ ਹੋ ਜਾਣੀ ਇਹਦਾ, ਇਹਨੂੰ ਲੋੜ ਨਹੀਂ
ਹਾਂ ਅੱਛਾ ਇਹਦੇ ਪਰ ਹੋ ਜੂ ਪਾਲਸ਼। ਅੱਛਾ ਇਹਨੂੰ ਲੋੜ ਨਹੀਂ ਮਾਰ ਜਾਂਦੀ। ਹਾਂ ਲਾਡੀ ਹੋ ਜੂ ਪਾਲਸ਼ ਇਹਦੇ ਪਰ। ਬਸ ਠੀਕ ਹੈ, ਬਸ ਫਿਰ ਰਹਿਣ ਦੇ,
ਇਹਨੂੰ ਪਾਲਸ ਲਾ।
ਤੇ ਬੜਾ ਕੰਮ ਬਸ। ਵੱਡੇ ਵੱਡੇ ਬੰਦੇ ਆ ਗਏ, ਵੱਡੇ ਵੱਡੇ। ਕੱਲੀ ਆਇਆ, ਕੱਲੀ ਆਇਆ। ਲੈ ਕੱਲਾ ਹੁਣ ਉਧਰ ਆ ਜਾਂਦਾ ਮੈਂ। ਹੈਂ ਮੈਂ ਕਿਹਾ ਨਾਲ ਚਾਚਾ ਦਾ ਲਿਆਇਆ ਕਰਦਾ ਅੱਗੇ ਯਾਰ।
ਉਧਰ ਜਾਨ ਲੈਣੀ ਨਾ ਬਸ ਅੱਜ ਫਿਰ।
ਆ ਮੈਂ ਰੱਖ ਸਮਾਨ ਫੜ ਤੂੰ, ਮੈਂ ਉਹਨਾਂ ਮੈਂ ਸਾਲਾ ਸਾਹਿਬ ਆ ਕੇ ਘਰਾਂ ਯਾਰ। ਪੰਜ ਕੁ ਮਿੰਟ ਮੈਨੂੰ ਦੇ ਟਾਈਮ। ਲਾਡੀ ਭਾਈ ਯਾਰ,
ਆਰਾ ਪਰਮੇਸ਼ਰ ਵੀ ਆ ਰਿਹਾ।
ਪਰਮੇਸ਼ਰ ਵੀ ਆ ਰਿਹਾ। ਤਕੜਾ ਹੋ ਗਿਆ ਯਾਰ,
ਤਕੜਾ ਹੋ ਗਿਆ, ਮਾੜਾ ਹੋ ਗਿਆ?
ਮਾੜਾ ਹੋ ਗਿਆ।
ਮਾੜਾ ਹੋ ਗਿਆ।
ਹਾਂ ਅੱਜ ਤਾਂ ਦੋ ਦੋ ਪਾਸੇ ਗੈਸਟ ਆਏ ਹੋਏ ਆ, ਮੋਟਰ ਤੇ ਅਲੱਗ, ਘਰਾਂ ਗੈਸਟ ਅਲੱਗ। ਘਰਾਂ ਸਾਲਾ ਸਾਹਿਬ ਆਏ ਹੋਏ ਨੇ, ਇਹਨਾਂ ਨੂੰ ਇਹਨਾਂ ਕੋਲ ਘੜੀ ਮਾਰਦੇ ਗੱਲਾਂ ਬਾਤਾਂ। ਇੱਧਰ ਰਿੰਕਾ ਵੀ ਆਇਆ ਹੋਇਆ, ਰਿੰਕਾ ਨੂੰ ਮਿਲਦੇ ਆ ਯਾਰ। ਕਿੱਧਰ ਕਿੱਧਰ ਹੋਈਏ ਅੱਜ। ਢਿੱਡ ਫੂਕਣੀ ਪੀ ਲਓ, ਢਿੱਡ ਫੂਕਣੀ,
ਹਾਂ, ਚਾਹ ਆ ਗਈ ਚਾਹ।
ਢਿੱਡ ਫੂਕਣੀ ਕਹਿੰਦੇ ਇਹਨੂੰ। ਲੈ ਵੀ ਰਿੰਕਾ ਭਾਈ ਕਰ ਯਾਰ ਕੋਈ ਸਲਾਹ ਮੇਰੇ ਨਾਲ ਯਾਰ।
ਫਿਰ ਰੰਗ ਬੇਲੀ ਪੀਣੀ ਆ ਜੀ।
ਦੱਸੋ ਜੀ, ਜਲੇਬੀ ਖਾ ਲਓ।
ਯਾਰ ਉਹ ਜਲੇਬੀ ਤਾਂ ਖਾ ਲਾ, ਉੱਠ ਖੜਾ ਹੋ ਆ ਜਾ। ਇਹਦਾ ਕਰਦੇ ਜਗਾੜ ਯਾਰ ਕੋਈ। ਇਹ ਪੈਪ ਦਾ ਯਾਰ ਉਹ ਕਹਿੰਦਾ ਸੀ ਇਹਦੇ ਵਿੱਚ ਪਾ ਕੇ ਨਾ ਪਲਾਸਟਿਕ ਦਾ ਪਾ ਕੇ ਸਿਲੀਕੋਨ ਲਾ ਕੇ ਕਹਿੰਦਾ।
ਕਰ ਦਿੰਦੇ। ਉੱਪਰ ਟੇਪ ਲਾ ਦਿੰਦੇ ਉੱਪਰ।
ਹਾਂ ਕਹਿੰਦਾ ਬਾ ਉਹ ਲਾ, ਉਹ ਉੱਥੇ ਖੁੰਝੇ ਕੱਢਦੇ ਇਹਨੂੰ ਯਾਰ।
ਕੱਢ ਦਿੰਦੇ, ਉਹ ਖਿਲਾ ਦਿੰਦੇ ਚੈਨਲ 'ਚ ਦੋ।
ਕਿਹੜੇ? ਨਹੀਂ ਨਹੀਂ ਉਹ ਸਿੱਧੇ ਸਿੱਧਾ ਪੈ ਜਾਣਾ ਆਪਣਾ ਐਂ ਦੀ।
ਉਹ ਖੱਡਾ ਨਹੀਂ ਮਾਰਨਾ।
ਹਾਂ ਖੱਡਾ ਮਾਰ ਲਾ ਉੱਥੇ।
ਐਡੀਟਿੰਗ ਚੱਲਣੀ ਆ ਤਾਂ ਚੱਲੂਗੀ।
ਹਾਂ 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 ਇਹ ਕੱਢ ਦੋ, ਪਰਲੇ ਪਾਸੇ ਦੇਖ ਲਈ ਮਾੜਾ ਜਿਹਾ ਨਾ, ਆਪਣੇ ਥੱਲੇ ਟਾਈਲਾਂ ਪਈਆਂ।
ਮਾਰ ਦਿੰਦੇ ਕੋਈ ਨਾ।
ਮੈਂ ਕਿਹਾ ਮੈਂ ਕਿਹਾ ਮੈਂ ਉੱਠ ਖੜਾ, ਮੈਂ ਨੂੰ ਲਾ ਲਈ ਨਾਲ।
ਉਹਨਾਂ ਕੋਈ ਨਾ ਕਚਰਾ ਜਿਹਾ ਆਉਣਾ ਇੱਧਰ ਗਿਰਨਾ ਇਹਦਾ ਮਿੱਟੀ ਭਰਨੀ।
ਹਾਂ ਹਾਂ ਉਹਨੇ ਯਾਰ ਮੈਂ ਟੁੱਟ ਦਾ ਯਾਰ ਉਹ ਫੋਟੋ ਕਟਾਈ ਹੋ ਜਾਣੀ ਮੈਨੂੰ ਲੱਗਦਾ ਯਾਰ ਦੂਜੇ ਬੰਦੇ ਦੀ। ਕਾਹਨੂੰ ਹੁਣ ਨਾਂ ਲੈਣਾ ਯਾਰ। ਖੋਲੋ ਜੀ ਖੋਲੋ ਕਿ ਦਰਵਾਜ਼ਾ।
ਲਓ ਜੀ, ਪਰਮੇਸ਼ਰ
ਲੁਕ ਕੇ ਬੈਠੇ, ਕਿਆ ਗੱਲ?
ਕਹਿੰਦੇ ਪਰਮੇਸ਼ਰ ਆਪ ਚੱਲ ਕੇ ਆਇਆ। ਉਹ ਪਰਮੇਸ਼ਰ ਤੂੰ ਤਾਂ ਚੀਜ਼ਾਂ ਹੀ ਬਹੁਤ ਲੈ ਕੇ ਆ ਗਿਆ ਯਾਰ।
ਜਾਓਗੇ ਲੈ ਰਹੇ।
ਇਹ ਵਿਟਾਮਿਨ ਲੈ ਕੇ ਆਇਆ ਬਾਈ, ਖੀਰੇ,
ਦਵਾਈ ਕਿੱਦਾਂ ਜਾਊਗੀ?
ਨਿੰਬੂ ਵੀ ਲਿਆ।
ਹੋਰ ਬਾਈ?
ਵਾਹ ਬਈ ਵਾਹ, ਕਿੱਦਾਂ ਪਰਮੇਸ਼ਰ ਆ।
ਬਸ ਵਧੀਆ ਐਨ ਕਾਇਮ, ਤੁਸੀਂ ਸੁਣਾਓ?
ਪਰਮੇਸ਼ਰ ਮੂਡ ਜਿਹਾ ਬਣਾਈਏ ਫਿਰ, ਡੀਜੇ ਲਾਈਏ ਡੀਜੇ।
ਹੈ ਡੀਜੇ ਤਾਂ ਹੁਣ ਲੱਗ ਜਾਂਦਾ ਥੋੜੀ ਦੇਰ ਖੜ
ਇਹਨਾਂ ਨਾ ਹੁਣ ਮੋਹ ਦੇਖਿਆ ਲੱਗੇ।
ਹੋਰ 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 ਦੇਖੀ, ਹੋਰ ਡੀਜੇ ਲਾਉਂਦੇ ਆ ਜਿੱਦਾਂ ਥਾਈਲੈਂਡ ਵਿੱਚ ਤਾਂ, ਥਾਈਲੈਂਡ ਵਿੱਚ ਮਾਹੌਲ ਦੇਖੀ।
ਹੈ। ਨਹੀਂ ਯਾਰ, ਇਹ ਮਾਹੌਲ ਹੋਇਆ ਨਹੀਂ।
ਖੜਤਾ ਜਾ ਏ ਯੇ।
ਇਹ ਆਓ ਦੇਖ।
ਹੋਰ ਜਗਦੀਪ, ਕਿਵੇਂ ਆ?
ਉਹ ਸਾਹਮਣੇ ਮੰਮੀ ਆ ਰਹੀ ਹੈ ਤੈਨੂੰ ਤੇ ਚੈੱਕ ਕਰਦੀ ਫਿਰਦੀ ਆ, ਪਿੱਛੇ ਮੁੜ ਗਈ। ਮੰਮੀ ਏ ਆ ਜਾ। ਮੁੜ ਗਈ ਦੇਖ ਕੇ ਵੀ ਕੋਈ ਨਹੀਂ ਹੈਗਾ।
ਨਾ ਮੈਂ ਚੱਲਣੀ ਪਾਣੀ ਨਾਲ।
ਆ ਜਾ।
ਤੁਸੀਂ ਬਾਲਟੀ ਲੈ ਕੇ ਆ ਇੱਧਰ ਲਾਈ ਪਾਈ ਕਰਨੀ ਕਰਨੀ ਉਹੀ।
ਆ ਜਾ ਆ ਜਾ। ਤੇਰਾ ਫੋਨ ਕਿੱਥੇ ਆ?
ਨਾ ਨਾ
ਕਿੰਨੇ ਫੋਨ ਕਰੇ?
ਠੀਕ ਆ।
ਪਰਮੇਸ਼ਰ ਦਾ, ਜਗਦੀਪ ਦਾ।
ਮੈਂ ਤਾਂ ਬਾਈ ਕ- ਸੁੱਤਾ ਪਿਆ ਦਾ, ਪਤਾ ਨਹੀਂ ਲੱਗਿਆ। ਹਾਂ, ਅਸੀਂ ਵੇਚਤੀ ਮੈਂ।
ਆ ਦਾਤੀ ਚੱਕੀ ਫਿਰਦਾ।
ਉਹ ਜਵੀ ਵੱਢ ਕੇ ਆਏ।
ਚਲ ਕੋਈ ਨਾ, ਹੁਣ ਜਾਰੀ ਛੱਡ ਗਿਆ ਤੂੰ, ਜਾਰੀ ਤੋੜ ਗਿਆ।
ਨਹੀਂ, ਜਵੀ ਬਾਈ ਰੋਜ਼ ਇੱਕ ਇੱਕ ਕਿਆਰਾ ਤਾਂ।
ਉਹ ਆਇਆ ਤੇ ਦੋ ਬੰਦੇ, ਤੈਨੂੰ ਕਿੰਨਾ ਉਹਨੇ ਫੋਨ ਕਰਿਆ। ਮੈਂ ਵੀ ਫੋਨ ਕਰ ਲਿਆ, ਮੇਰਾ ਤਾਂ ਫੋਨ ਚੱਕਦਾ ਨਹੀਂ, ਤੁਸੀਂ ਕਰ ਲਓ ਫੋਨ।
ਮੈਂ ਤਾਂ ਪਿਆ ਦਾ ਸੁੱਤਾ, ਨੀਂਦ ਆਈ ਦੀ ਆਈ ਸੀ ਹੋਈ। ਦੁਪਹਿਰੇ ਨੂੰ ਪੈ ਜਾਣਾ ਫਿਰ।
ਮੈਂ ਬਹੁਤ ਵਧੀਆ ਕਰੇ ਆ ਕੇ ਬੈਠ ਕੇ ਚਲੇ ਗਿਆ ਉਹ।
ਹਾਂ, ਹੋਰ ਸੁਣਾ।
ਭਾਂਡੇ ਭਾਂਡੇ ਪਏ ਤੇ ਆਪਣੇ ਧੋਣੇ ਵਾਲੇ, ਫਿਰ ਕੀ ਕਰੀਏ ਉਹਨਾਂ ਨੂੰ ਭਾਂਡਿਆਂ ਨੂੰ?
ਕੱਲ੍ਹ ਨੂੰ ਦੇਖ ਲੈਂਦੇ ਆ, ਕੱਲ੍ਹ ਨੂੰ ਦੇਖ ਲਾਂਗੇ।
ਹੈਂ? ਨਾ ਨਾ, ਭਾਂਡੇ ਜਿਹੜੇ ਧੋਣੇ ਵਾਲੇ।
ਉਹ ਕੱਲ੍ਹ ਨੂੰ ਦੇਖ ਲਾਂਗੇ।
ਕਿਉਂ?
ਤੇਰਾ ਸਮਾਨ ਆ ਗਿਆ।
ਮੇਰੇ ਤਾਂ ਆ ਗਿਆ ਚੱਲ ਸਮਾਨ ਬਈ ਉਹ ਭਾਂਡਿਆਂ ਦਾ ਕੀ ਕਰੀਏ?
ਹੁਣ ਮੌਸਮ ਖੁੱਲ ਗਿਆ।
ਜਿੰਦੇ ਦਾ ਕਿਆ ਬਣੂਗਾ?
ਉਹ ਜਿੰਦੇ ਸਾਰੇ ਰੱਬ ਦੇ ਜਿੰਦੇ ਹੀ ਆ,
ਨਹੀਂ ਨਹੀਂ, ਇਹ ਤਾਂ ਮੈਨੂੰ ਮੈਨੂੰ ਬਾਈ ਡਰ ਲੱਗਦਾ, ਅਗਲਾ ਕਹਿੰਦਾ ਵੀ ਨਹੀਂ ਇਹ ਕੰਮ ਗਲਤ ਹੋਣਾ ਮੇਰੇ ਮੈਨੂੰ।
ਜਿੰਦੇ ਜਿੰਦੇ ਜਿੰਦੇ। ਮੈਂ ਕਰਦਾ ਕਰਦਾ ਕੋਈ ਜੁਗਾੜ ਉਹਨੂੰ ਕਰਦਾ, ਤੰਨੇ ਫੋਨ ਤੰਨਾ ਲਾ ਦੂਗਾ ਜਿੰਦਾ।
ਹਾਂ ਬਾਈ, ਭਈਆਂ ਭੁਈਆਂ ਤੋਂ ਹੁਣ ਭਈਏ ਲੱਗ ਜਾਣ, ਕੰਮ ਅੱਧੀ ਅੱਧੀ ਰਾਤ ਤੱਕ ਬੈਠ ਬੈਠੇ ਰਹਿੰਦੇ ਆ।
ਗੁੱਜਰ ਬਾਈ ਦੀ ਚਾਬੀ ਖੋਗੀ, ਕਹਿੰਦਾ ਜਿੰਦੇ ਤੇ ਕਿਆ ਕਰੂੰਗਾ ਮੈਂ। ਉਹ ਵੀ ਨਹੀਂ ਹੈ ਭਾਈ, ਇਹ ਵੀ ਨਹੀਂ ਹੈਗੇ ਇੱਥੇ।
ਨਹੀਂ, ਉਹ ਹੋਰ ਪਾਸੇ ਚਲੇ ਜਾਂਦੇ, ਫਿਰ ਕਰੂਗੇ ਕੀ ਆਪਾਂ?
ਹੂੰ ਤੇ ਮੈਂ ਕਰਦਾ ਕਰਦਾ ਤਾਂ ਉਹ ਤੰਨੇ ਨੂੰ ਕਰਦਾ ਫੋਨ ਮੈਂ। ਲੈ ਵੀ ਤੂੜੀਆਂ ਪਾਉਣ ਲੱਗ ਗਈਆਂ ਬਾਈ ਇੱਧਰ ਸਾਡੇ ਵੱਲ। ਮੀਂਹ ਇੰਨਾ ਪਿਆ ਨਹੀਂ ਹੈਗਾ, ਜੇ ਮੀਂਹ ਪਿਆ ਹੁੰਦਾ ਕਿੱਥੇ ਚੱਲਣੀ ਤੇ ਇਹ ਬਾਈ।
ਇੱਕ ਪੈਗ ਲਾ ਲੈਣੇ, ਬਾਕੀ ਰਹਿਣ।
ਸਵੇਰੇ ਡਰ ਗਿਆ ਮੈਂ ਤਾਂ, ਮੈਂ ਕਿਹਾ ਮੀਂਹ ਪੈ ਗਿਆ, ਫ- ਵਧੀਆ ਨਾ ਜੇ ਵਢਾ ਦਿੰਦੇ, ਹੁਣ ਖੁ- ਸੁੱਕ ਜਾਣੀ ਦੀ ਯਾਰ।
ਹਾਂਜੀ।
ਮ- ਮੈਂ ਜੇ ਕਣਕ ਵਢਾ ਦਿੰਦੇ।
ਹਾਂ ਹਾਂ, ਕੱਲ ਨੂੰ ਵਢਾ ਕੇ ਇਹਨੂੰ ਨਾ ਵਢਾ ਦੇ ਜਦੇ ਬਸ, ਸੁੱਕੀ ਪਈ ਆ ਇਹ।
ਕੱਲ ਨੂੰ ਵਢਾ ਦਿੰਦੇ ਆ। ਕੱਲ ਨੂੰ ਐਂ ਕਰੀ ਯਾਰ, ਕੱਲ ਨੂੰ ਤੁਹਾਨੂੰ ਦੱਸਦਾ ਮੈਂ, ਇੱਕ ਜੁਗਾੜ ਹੋਰ ਲੱਗ ਸਕਦਾ ਆਪਣਾ।
ਸੁੱਕੀ ਪਈ ਆ ਇਹ, ਵਢਾ ਕੇ ਵਾਂਢੇ ਕਰ।
ਕਿਆ ਹਾਂ, ਕਿ ਮਿੰਟ ਦਾ?
ਹੈਂ?
ਇਹ ਕਿ ਮਿੰਟ ਦਾ?
ਮੈਂ ਮਿਣਦਾ ਹੁੰਦਾ ਬਈ ਇੱਕ ਦੋ ਤਿੰਨ ਚਾਰ।
ਪੰਜ ਪੈਗ।